ਸਤ ਸ੍ਰੀ ਅਕਾਲ ਭਾਈ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਕੀਰਤ ਡੇਰੀ ਫਾਰਮ ਤੇ ਦੋਸਤੋ ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਗਿਆਣਾ ਪ੍ਰਾਣਾ ਤਹਿਸੀਲ ਬਾਗਾ ਪ੍ਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰ ਰਿਕਵੈਸਟ ਆਗੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਜੇ ਕਿਸੇ ਵੀਰ ਨੇ ਇੱਥੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ ਮੋਬਾਈਲ ਨੰਬਰ ਹੈ 98783 93488 ਤੇ ਆਉ ਕਰਦੇ ਆ ਵੀਰ ਨੇ ਗੱਲਬਾਤ ਤੇ ਇਹਨੇ ਆਪਣਾ ਪ੍ਰੋਪਰ ਜਾਣਕਾਰੀ ਵੀਰਾ ਸ੍ਰੀ ਕਾਲ ਸਤਿ ਸ੍ਰੀ ਅਕਾਲ ਜੀ ਨਾਮ ਦੱਸ ਦਈਏ ਵੀਰ ਬਾਈ ਜਦੋਂ ਜੀ ਤੇ ਵੀਰ ਜੀ ਆਪਾਂ ਆਈਏ ਪਹਿਲਾਂ ਵੀਰੇ ਭਾਈ ਬਹਿ ਕੇ ਜਰ ਮਰਜੀ ਹਾਂ ਬਹਿ ਜੀ ਤੇ ਜਿਹੜੀ ਆਪਾਂ ਵੈਡੋ ਕਾਉ ਕੀਤੀ ਕੀ ਡਿਟੇਲ ਆ ਵੀਰੇ ਦੀ ਤੋਂ ਕੜ ਗੱਭਣਾ ਬਾਈ ਠੀਕ ਆ ਜੀ ਕਿੰਨਾ ਟਾਈਮ ਦੇ ਗੱਭਣਾ ਬਾਈ ਇਹ ਸਾਡੇ ਤੋਂ 9 ਮਹੀਨਾ ਨਹੀਂ ਬਾਈ ਚੈੱਕ ਪਾਸ ਆ ਬਾਈ ਚੈੱਕ ਕਰਾ ਕੇ ਲਿਆ ਦਿੰਦੇ ਦੁੱਧ ਕਿੰਨਾ ਬੇ ਥੱਲੇ ਦੇ ਦੁੱਧ ਬਾਈ ਉੱਥੇ 10 ਕਿਲੋ ਲਿਆਈ ਸੀ ਆਪਾਂ ਇੱਥੇ 9 ਕਿਲੋ ਚਵਾਵਾਂਗੇ ਠੀਕ ਆ ਜੀ ਅੱਛਾ ਵੀਰ ਹੁਣੇ ਲਾਈ ਹੀ ਆ ਵੀਰੇ ਦੋਸਤੋ ਤੋਕੜ ਗੱਬਣ ਪੰਜਾਬ ਵਾਲੀ ਜਰਸੀ ਕੱਦ ਦਰਮਿਆਨ ਨਹੀਂ ਆ ਢਾਂਚਾ ਚੰਗਾ ਵਾ ਥਣ ਬਹੁਤ ਸੋਹਣਾ ਵਾ ਤੋਰ ਲਾ ਵੀਰ ਕੱਦ ਘਾੜ ਨਿੱਗਰ ਨੁਕਰ ਬਹੁਤ ਆ ਵਜਨ ਬੱਚੀ ਚ ਬਹੁਤ ਆ ਦੇਖ ਸਕਦੇ ਹੋ ਸੋਹਣੇ ਥਾਣੇ ਹਵਾਨੇ ਦੀ ਆ ਹਜੇ ਬਾਈ ਕਹਿੰਦਾ ਹੁਣੇ ਲਾਈ ਹੋਈ ਆ ਥੋੜਾ ਤਾਂ ਲੇਵਾ ਚੱਕ ਗਈ ਆਗੀ ਤੇ ਵੀਡੀਓ ਬਣਾ ਸਮਾਂ ਨੋਟ ਕਰ ਲਓ 9 ਵਜੇ ਤੇ 4 ਮਿੰਟ ਹੀ ਹੋਏ ਆ ਹਜੇ ਸਵੇਰ ਦਾ ਵੇਲਾ ਹੈ ਚੋਈ ਨੂੰ ਸਿਰ ਢਾਂਟਾ ਡੇਢ ਘੰਟਾ ਹੋਇਆ ਵੀਰ ਕਹਿੰਦਾ ਹੁਣੇ ਪਾਸ ਕਰਕੇ ਲੈ ਕੇ ਆਏ ਆ ਦੋਸਤੋ 6.5 ਮਿੰਟ ਚੈੱਕ ਪਾਸ 10 ਤੋਂ ਦੁੱਧ ਵੀਰ ਕੰਦਾ ਚੋਈ ਆ ਆਪਾਂ ਨੌਕਰ ਤਾਂ ਆਪਾਂ ਚਵਾ ਕੇ ਦੇਵਾਂਗੇ। ਠੰਡੀ ਲਾ ਬਦਾਮੀ ਰੰਗ ਦੀ ਜਰਸੀ ਪਿਓਰ ਜਰਸੀ ਬੋਦੀ ਵਾਲੇ ਵਹਿਣ ਨਿੱਕਾ ਕੰਨ ਥਣ ਬਹੁਤ ਸੋਹਣਾ ਲੱਗਿਆ ਹੋਇਆ ਤੇ ਦੇਖ ਸਕਦੇ ਹੋ। ਚਾਰ ਹੀ ਥਾਣਾ ਕੋਈ ਫੋੜ ਨਹੀਂ ਕੋਈ ਛਾਂਗ ਨਹੀਂ ਠੰਡੀ ਸੀਲ ਦਾ ਕਰਮ ਵਾਲੀਆਂ ਹੁੰਦੀਆਂ ਬਹੁਤ ਆ ਜਾਈ ਬਾਈ। ਚਾਰ ਹੀ ਥਾਣਾ ਥਾਣਾ ਸਹਿ ਦੇਖ ਲਓ। ਐਨਾ ਵਾ ਬਾਈ ਕੀ ਮਾਲ ਕਰਦੇ ਜੀ ਦਾ? 45000 ਕਰਦੇ। ਮੇchu ਮਾਨਤਾਂ ਜੀ। ਹਾਂ ਜੀ ਕਰ ਦਾਂਗੇ। ਦੋਸਤੋ 45000 ਬਾਈ ਮਾਨ ਮੋਲ ਕਰਦਾ ਵਿੱਚੋਂ ਮਾਨਤਾਨ ਹੋ ਜਾਊਗਾ ਸਾਡੇ 3 ਮਹੀਨੇ ਦੀ ਚੈੱਕ ਪਾਸ 10 ਕਿਲੋ ਬਾਈਆਂ ਚੋਗੇ ਲੈ ਆਏ ਆ 9 ਕਿਲੋ ਆਪਾਂ ਚਵਾ ਦੇਾਂਗੇ ਦੋਤੇ ਕਰਮਾ ਲਈਆਂ ਵਾਧੀਆਂ ਘਟਣਗੀਆਂ ਰਹਿੰਦੀਆਂ ਕਿਉਂਕਿ ਜੀ ਜੀ ਖਰਾਕ ਹੋਊਗੀ ਤਾਂ ਦੋਜੇ ਦੇਜੂਗੀ ਇਹ ਪਰ ਵਧ ਪਾ ਦੇ ਦੋ ਤਾਂ ਪਰ ਵਧ ਜੂਗੀ ਜੇ ਟੂੜੀ ਤੇ ਬੰਨ੍ਹ ਦੋਗੇ ਫਿਰ ਦੋ ਦੇਣਾ ਵੀ ਨਹੀਂ ਇਹਨੇ ਜਿਸ ਵੀ ਕਿਸੇ ਵੀਰ ਤੇ ਪਸੰਦ ਆਉਂਦੀ ਆ ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ ਜੀ ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ ਧੰਨਵਾਦ ਜੀ